ਰਾਜਵੀਰ, ਤੇਰੇ ਨਾਲ ਮੈਂ ਗੱਲ ਕਰਨੀ ਆ ਇੱਕ ਪੁੱਤ।
ਹਾਂ, ਦੱਸੋ ਤਾਈ ਜੀ।
ਮੈਂ ਇਹਦੀ ਗੱਲ ਬੜੀ ਆਕੜ ਸੀ ਤੇ ਇਹਦੀ ਤੇ ਅੜੀਏ ਨੇ ਕਿੱਥੇ ਮੁੰਡਾ ਵਿਆਹ ਲਿਆਂਦੀ, ਬੜੇ ਵੱਡੇ ਘਰ ਵਿਆਹੁਣਾ ਮੁੰਡਾ ਮੈਂ, ਤੇ ਹੁਣ ਕਿਹੋ ਜਿਹੇ ਘਰ ਵਿਆਹ?
ਨਹੀਂ ਛੱਡ ਤਾਈ।
ਹਾਂ।
ਆਹੋ, ਆਕੜ ਤੇ ਵਾਕਿਆ ਹੀ ਮੇਰੀ ਭਰਜਾਈ ਦੀ ਬਥੇਰੀ ਆ। ਆਂਦੀ ਸੀ ਮੈਨੂੰ ਤੇ ਵੱਡੀ ਗੱਡੀ ਚਾਹੀਦੀ ਆ, ਮੇਰੀ ਵੱਡੀ ਗੱਡੀ, ਆਹ ਗੱਡੀ ਆਉਣੀ ਮੇਰੇ ਮੁੰਡੇ ਦੇ ਵਿਆਹ 'ਚ, ਆਹ ਆਉਣੀ ਆ।
ਅੜੀਏ ਤੈਨੂੰ ਕੁਛ ਵੀ ਨਹੀਂ। ਗੱਡੀ ਚਾਹੀਦੀ, ਹਾਂਜੀ। ਆਹੋ, ਇਸ ਤਰ੍ਹਾਂ ਸੁਣਦੇ ਰਹੇ ਆ।
ਇਹ ਤੇ ਹੁਣ ਸਕੂਟਰ ਵੀ ਨਹੀਂ ਆਇਆ।
ਦੱਸੋ ਅੜੀਏ, ਤਾਂ ਕਹਿੰਦੇ ਰੋਟੀ ਰਾਟੀ ਵੀ ਨਹੀਂ ਰਾਜਵੀਰ ਖਵਾਲੀ ਕਿਸੇ ਨੂੰ, ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਵਿਆਹ ਕਰ ਲਿਆ ਇਹਨੇ, ਸੁਣਿਆ ਹੀ ਨਹੀਂ।
ਆ ਤੇ ਰੋਟੀ ਸਵਾਹ ਖਵਾ ਲੈਣੀ। ਗਏ ਚੁੰਨੀ ਚੜਾਵਾ। ਭਰਾ ਨੇ ਰਿਸ਼ਤਾ ਕਰਾਇਆ ਵਾ, ਭਰਾ ਨੇ ਰਿਸ਼ਤਾ ਕਰਾਇਆ ਤੇ ਭਰਾ ਨੇ ਡੋਬਤਾ।
ਤਦੇ ਫਿਰ ਹਾਂ, ਤਦੇ ਫਿਰ ਨੀ ਕੋਈ ਗੱਲ ਕੀਤੀ ਕਿ ਤਦੇ ਨੇ ਉਹਰੇ ਕਿੱਡੇ ਕੁ ਮਾੜੇ ਘਰ ਵਿਆਹ ਲਿਆ।
ਹਾਂ ਆ ਤੱਦੇ ਤੱਦੇ ਕੇ। ਹਾਂ ਚਲੋ, ਮ- ਅਮੀਰੀ ਗਰੀਬੀ ਤੇ ਤਾਈ ਜੀ ਉਹ ਮਾਲਕ ਦੇ ਹੱਥ ਵਿੱਚ ਹੁੰਦੀ ਆ।
ਕਿੱਡਾ ਕਿੱਡਾ ਸੋਹਣਾ ਪੁੱਤ। ਹਾਂਜੀ, ਤੇ ਕਿੱਡਾ ਸੋਹਣਾ ਪੁੱਤ ਮੁੰਡਾ ਸੀਗਾ, ਸੋਹਣਾ ਸੁਨੱਖਾ, ਕਿਤੇ ਏਡਾ ਸੋਹਣਾ ਆਗਿਆਕਾਰ, ਪੜ੍ਹਦੇ ਪੜ੍ਹਿਆ ਲਿਖਿਆ ਚੰਗਾ, ਤੇ ਉਹ ਤੇ ਬੜਾ ਸੋਹਣਾ, ਕਿਤੇ ਵੱਡੇ ਘਰ ਵਿਆਹ ਜਾਣਾ ਸੀ।
ਹਾਂ ਹਾਂ, ਵਿਆਹ ਤੇ ਜਾਣਾ ਸੀ ਪਰ ਚਲੋ।
ਕਿੱਥੇ ਡੁੱਬ ਕੇ ਡੋਬਤਾ ਭਰਾ ਨੇ ਹੈਂ।
ਹਾਂ ਚਲੋ ਕੋਈ ਨੀ ਤਾਈ ਜੀ, ਹੁਣ ਜੋ ਵੀ ਹੋ ਗਿਆ ਵਾ, ਇਹਦੀਆਂ ਹੁਣ ਨੱਕ ਦੀਆਂ ਨੱਕ 'ਚ ਗਲਣਗੀਆਂ।
ਹੁਣ ਤਾਂ ਹੀ ਨੀ ਨਾ ਨੇ, ਤਾਂ ਹੀ ਨੀ ਨਾ ਕੁਸਕੀ। ਹਾਂਜੀ, ਤਾਂ ਨੀ ਕੁਸਕੀ ਹੁਣ ਕੇ।
ਹਾਂ, ਆਕੜ ਭੱਜੀ ਆ ਹੁਣ ਇਹਦੀ।
ਹਾਂਜੀ ਪੁੱਤ, ਤਾਂ ਹੀ ਨੀ ਕੁਸਕੀ ਕੇ।
ਹਾਂ, ਉਹ ਤਾਂ ਵਹੁਟੀ ਤੇ ਚੰਗੀ ਆ, ਪੜ੍ਹੀ ਲਿਖੀ ਆ।
ਹਾਂਜੀ ਹਾਂਜੀ, ਸੋਹਣੀ ਆ ਤਰ੍ਹਾਂ।
ਹਾਂ, ਕੁੜੀ ਵਹੁਟੀ ਤੇ ਨਹੀਂ ਨਿੰਦਣ ਵਾਲੀ, ਸੋਹਣੀ ਆ।
ਚਲੋ ਚਲੋ ਸੋਹਣੀ ਪੁੱਤ ਚਾਹੀਦੀ, ਚਲ ਉਹੀ ਰੋਟੀ ਪਾਣੀ ਖਵਾ ਲਈ ਉਹਨੂੰ ਕਰਕੇ ਪਕਾ ਕੇ, ਤੇ ਸਭ ਕੁਛ ਸੋਹਣਾ ਹੋ ਜਾਣਾ ਵਾ।
ਹਾਂ, ਇਹਨੇ ਉਹ ਵੀ ਨੀ ਲੈਣ ਤੇ ਲਿਆਉਣੀ ਵੇਖੀ। ਆਹੋ, ਇਹਨੇ ਹੁਣ ਦੂਜੇ ਪਾਸੇ ਹੋ ਜਾਣਾ ਵਾ, ਤੂੰ ਲਿਆਂਦਾ ਕਿ ਹੁਣ ਮਿਹਣੇ ਜੋਗੀ ਉਹਨੂੰ ਛੱਡੂ।
ਹਾਂਜੀ, ਇਹਨੇ ਗੱਲਾਂ ਕਰੀ ਜਾਣੀਆਂ ਵਾ। ਹਾਂਜੀ, ਇਹ ਮੈਂ ਇਹਦੀ ਨਾ, ਹਾਂਜੀ, ਇਹ ਮੈਨੂੰ ਨਾ ਇਹਦੀ ਆਦਤ ਦਾ ਪਤਾ ਵਾ, ਬਹੁਤ ਇਸ ਤਰ੍ਹਾਂ ਹੀ ਆ, ਲੋਕਾਂ ਨੂੰ ਆਂਢ ਗੁਆਂਢ ਨਹੀਂ ਟਿਕਣ ਦਿੰਦੀ।
ਹਾਂ, ਨਹੀਂ ਮੈਨੂੰ ਵੀ ਪਤਾ ਹੀ ਆ, ਮੈਨੂੰ ਕਿਹੜੀ ਭੁੱਲ ਵਾ ਆਪਣੀ ਭਰਜਾਈ ਦੀ ਤਾਈ ਜੀ।
ਹਾਂਜੀ, ਇਹ ਤੇ ਕਿਤੇ ਨਾ ਆਂਢ ਗੁਆਂਢ ਨੂੰ ਨੀ ਟਿਕਣ ਦਿੰਦੀ, ਬਿਨਾਂ ਗੱਲ ਤੋਂ ਹੀ ਲੱਗ ਪੈਂਦੀ ਅਗਲੇ ਨਾਲ ਲੜਾਈ ਕਰਨ ਲੱਗ ਪੈਂਦੀ ਆ।
ਆਹੋ, ਨਹੀਂ ਮੈਨੂੰ ਵੀ ਸੁਣਨ ਚ ਮਿਲਿਆ ਸੀ, ਕਹਿੰਦੀ ਸੀ ਕੱਲਾ ਕੱਲਾ ਮੇਰਾ ਮੁੰਡਾ ਵਾ, ਇਹ ਮੈਂ ਤੇ ਉਹਨੂੰ ਵਿਆਹੁਣਾ ਵਾ, ਵੱਡੇ ਘਰ ਚ ਵਿਆਹੁਣਾ, ਮੇਰੀ ਵੱਡੀ ਗੱਡੀ ਆਉਣੀ ਆ, ਫਲਾਣ ਆਉਣਾ ਵਾ।
ਹਾਂਜੀ, ਹਮ, ਬੜੇ ਵੱਡੇ ਘਰ ਵਿਆਹੁਣਾ। ਹਾਂਜੀ ਹਾਂਜੀ, ਆ ਬਹੁਤ ਮੰਗਦੀ ਸੀ ਤੇ ਹੁਣ ਤਾਂ ਉਹਨਾਂ ਨੇ ਸਕੂਟਰ ਵੀ ਨਹੀਂ ਦਿੱਤਾ ਜਿਹੜੇ ਅਗਲੇ ਕਿਤੇ।
ਹੁਣ ਜਿਹੜਾ ਵੇਖਦਾ ਉਹ ਸੁਣਦਾ ਉਹਦਾ ਤੇ ਬੜੀਆਂ। ਹਾਂ ਚੱਲ ਹੁਣ ਮਾਤੜ ਵਾ ਤਾਈ ਜੀ, ਕੀ ਕਰਨਾ, ਆਪਣਾ ਹਰ ਕਿੱਦਾਂ ਗੁਜ਼ਾਰਾ ਅਗਲੇ ਕਰਨ ਡਏ ਆ।
ਹਾਂਜੀ, ਆ ਤੇ ਤਰ੍ਹਾਂ ਹੀ ਆ। ਚਲੋ ਅੱਛਾ, ਹੁਣ ਧੀ ਚੰਗੀ ਆ।
ਅਗਲਿਆਂ ਨੇ ਨਹੀਂ, ਅਗਲਿਆਂ ਨੇ ਧੀ ਪੜ੍ਹਾਈ ਆ, ਪੜ੍ਹਾਈ ਲਿਖਾਈ ਇਹਨਾਂ ਥੋੜਾ, ਉਹ ਵੀ ਤਾਂ ਖਰਚਾ ਆਉਂਦਾ ਹੀ ਆ, ਪੜ੍ਹਾਈ ਲਿਖਾਈ ਵਿਚਾਰੀ।
ਹਾਂਜੀ ਹਾਂਜੀ ਹਾਂਜੀ, ਆ ਕੀਤਾ ਖਰਚਾ ਵੀ।
ਹਾਂ ਨਹੀਂ ਸੋਹਣੀ ਆ ਕੁੜੀ, ਓਦਾਂ ਵੀ ਸਿਆਣੀ ਆ ਮੈਨੂੰ ਤੇ ਲੱਗੀ।
ਚਲੋ ਅੱਛਾ, ਉਹ ਆਪਣਾ ਘਰ ਰੋਟੀ ਪਾਣੀ ਪਕਾ ਕੇ ਫੜਾਇਆ ਕਰੇ, ਇਹਨਾਂ ਸਭ ਕੁਝ ਵਿੱਚ ਹੀ ਆ ਜਾਂਦਾ ਵਾ, ਘਰ ਸਾਂਭੂਗੀ।
ਹਾਂ, ਘਰ ਸਾਂਭ ਤਾਈ ਜੀ, ਘਰ ਸਾਂਭਣ ਵਾਲੀ ਆ, ਪਰ ਇਹਨੇ ਨੀ ਮੈਨੂੰ ਲੱਗਦਾ ਉਹਨੂੰ ਲਿਆਉਣਾ ਵਾ ਰਾਹ ਤੇ।
ਚਲੋ ਹਾਂ, ਇਹਨੇ ਨਾ ਇਹਨੇ ਗੱਲਾਂ ਕਰੀ ਜਾਣੀਆਂ ਵਾ, ਤੇਰਾ ਆਹ ਨੀ ਆਇਆ, ਤੇਰਾ ਆਹ ਨੀ ਆਇਆ।
ਆਹ ਛੱਡਦੀ ਨੀ ਆ, ਚਾਰ ਕੁ ਦਿਨ ਰਹਿ ਕੇ ਗਈ ਆ, ਤੈਨੂੰ ਕੰਮ ਦਾ ਵੱਲ ਨੀਗਾ, ਤੈਨੂੰ ਉਹ ਨੀਗਾ, ਤੈਨੂੰ ਜੇ ਨੀਗਾ।
ਹਾਂਜੀ, ਮੈਨੂੰ ਪਤਾ ਇਹਦੀ ਆਦਤ ਦਾ। ਹਾਂਜੀ, ਇਹਨੇ ਤਾਂ ਉਹਨਾਂ ਨੂੰ ਵਿਚਾਰੀ ਨੂੰ ਮਿਹਣੇ ਮਾਰਦੀ ਰਹਿਣਾ ਵਾ, ਤੇਰਾ ਕੁਛ ਆਇਆ ਨੀ, ਤੇਰਾ ਆਹ ਨੀ ਆਇਆ, ਤੇਰਾ ਆਹ ਨੀ ਆਇਆ।
ਆਹੋ
ਉਹ ਵਿਚਾਰੀ ਕੁੜੀ ਦਾ ਕੀ ਕਸੂਰ ਵਾ?
ਚੱਲ ਚੀਜ਼ਾਂ ਤੇ ਤਾਈ ਜੀ ਵੇਖੋ ਮਾਲਕ ਘਰੇ ਦੇਵੇ ਤੇ ਫੇਰ ਹੀ ਪੂਰੀਆਂ ਪੈਂਦੀਆਂ ਆ, ਫੇਰ ਹੀ ਪੂਰੀਆਂ ਪੈਂਦੀਆਂ ਵਾ ਬਰਕਤਾਂ, ਅਹ ਮਾਲਕ ਦਵੇ ਤੇ ਪੈਂਦੀਆਂ ਵਾ ਕਿਸੇ ਦੇ।
ਆ ਆ ਦਵੇ ਬਣ ਜਾਂਦੀਆਂ ਵਾ, ਉਹ ਬਣ ਜਾਂਦੀਆਂ ਵਾ। ਹਾਂਜੀ, ਠੀਕ ਠੀਕ ਵਾ।
ਗੱਲ ਸਹੀ ਆ ਤਾਈ ਜੀ ਤੁਹਾਡੀ, ਜਿਹੜੀ ਆ ਨਾ ਮੇਰੀ ਭਰਜਾਈ ਹੈ ਤੇ ਉਹਦੀ ਆਕੜ ਬਹੁਤ ਆ।
ਹਾਂਜੀ ਹਾਂਜੀ ਪੁੱਤ ਸੁਣਾ। ਹਾਂਜੀ ਹਾਂਜੀ, ਸੁਣੀਆਂ ਗੱਲਾਂ ਉਹਦੀਆਂ, ਇਸ ਤਰ੍ਹਾਂ ਹੀ ਆ, ਇਸ ਤਰ੍ਹਾਂ ਹੀ ਆ।
ਆਹੋ ਨਹੀਂ ਨਹੀਂ ਆਕੜ ਬਹੁਤ ਵਾ ਤੇ ਪਰ ਆਕੜ ਹੁਣ ਇਹਦੀ ਚੰਗੀ ਭੱਜੀ ਆ।
ਦੱਸੋ ਤੈਨੂੰ ਕਿਤੇ ਪਤਾ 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 ਮੈਨੂੰ, ਇਹ ਤੇ ਮੈਨੂੰ ਟਿਕਣ ਨੀ ਦਿੰਦੀ ਕਿਸੇ ਨੂੰ, ਇਹ ਨੀ ਟਿਕਣ ਦਿੰਦੀ ਕਿਸੇ ਨੂੰ, ਮਾਸਾ ਮਾਸਾ ਗੱਲ ਤੋਂ ਲੜਾਈ ਝਗੜੇ ਕਰਦੀ ਸਾਰਿਆਂ ਨਾਲ।
ਆਹ ਇਹ ਤੁਸੀਂ ਸ- ਤੁਹਾਨੂੰ ਪਤਾ ਵਾ, ਤੈਨੂੰ ਵੀ ਸੁਭਾਅ ਦਾ ਪਤਾ, ਆਂਢ ਗੁਆਂਢ ਆਉਂਦੇ ਜਾਂਦੇ ਰਹਿੰਦੇ ਆ ਤੇ ਮੈਨੂੰ ਵੀ ਕਿਹੜੀ, ਆ ਮੈਨੂੰ ਕਿਹੜੀ ਭੁੱਲ ਵਾ ਉਹਦੀ। ਆਹ ਹਾਂ ਨਹੀਂ ਨਹੀਂ ਨੱਕ ਤੇ ਮੱਖੀ ਨਹੀਂ, ਨੱਕ ਤੇ ਮੱਖੀ ਨਹੀਂ ਬਹਿਣ ਦਿੰਦੀ।
ਕਿਤੇ ਐਡੇ ਨਾ ਪੁੱਤ, ਐਡੇ ਕਿਤੇ ਵੱਡੇ ਵੱਡੇ ਘਰ ਦੇ ਰਿਸ਼ਤੇ ਆਉਂਦੇ ਸੀ।
ਹਾਂ
ਮੇਰਾ ਇਰਾਦਾ ਹੈ ਕਿ ਚੱਲ ਅਸੀਂ ਕਿਤੇ ਕਰਾ ਦਾਂਗੇ ਇਹਨੂੰ, ਤੇ ਮੁੰਡਾ ਬਹੁਤ ਬੀਬਾ ਵਾ।
ਅੱਛਾ, ਹਾਂ, ਭਰਾ ਨੇ ਕਰਾਤਾ ਕਿ ਰਿਸ਼ਤਾ?
ਹਾਂਜੀ, ਤਾਂ ਹੀ ਫਿਰ ਕਿ ਤਾਂ ਹੀ ਚੁੱਪ ਕੀਤੀ ਆ, ਆਪੇ ਕਰ ਲਾ।
ਨਹੀਂ ਮੈਂ ਮੈਂ ਵੀ ਇਹਨੂੰ ਇੱਕ ਦੋ ਦਸਾਂ ਪਾਈਆਂ ਸੀਗੀਆਂ। ਆਹੋ ਵੀ ਮੈਂ ਵੀ ਦਸਾਂ ਪਾਈਆਂ, ਕੁੜੀ ਬਾਹਰ ਸੀਗੀ, ਮੈਂ ਕਿਹਾ ਦੱਸ ਜਿੱਦਾਂ ਉਹ ਘਰੋਂ ਹੀ ਬੜੇ ਸੌਖੇ ਸੀਗੇ, ਤੇ ਆਂਦੀ ਅੱਛਾ ਵੇਖਦੇ ਆ ਵੇਖਦੇ ਆ ਭੈਣ ਜੀ ਵੇਖਦੇ ਆ।
ਹਾਂਜੀ ਹਾਂਜੀ, ਹੂੰ ਹੂੰ
ਇਹ ਹੁਣ ਭਰਾ ਨੇ ਦੱਸ ਪਾਈ ਤੇ ਹੁਣ ਭਰਾ ਦੇ ਅੱਗੇ ਨਾ ਕਿੱਦਾਂ ਕਰੇ।
ਉਹ ਅੱਧੇ ਹੁਣ ਨੱਕ ਚ ਗਲੀਆਂ ਨਾ, ਹੁਣ ਬਸ ਸਰਦੀ ਨੀ ਗੀ, ਹੁਣ ਭਰਾ ਨੇ ਕੀਤਾ ਵਾ।
ਹਾਂ ਉਹੀ ਨਾ ਉਹੀ। ਹਾਂ ਤੇ ਹੁਣ ਵੇਖੋ।
ਕਿਤੇ ਵੱਡੇ ਘਰ ਦੀ ਜੇ ਕਿਤੇ ਕਰਦੀ ਤੇ ਇਹਦਾ ਘਰ ਭਰ ਦੇਣਾ ਸੀ ਅਗਲਿਆਂ ਨੇ, ਦਾਜ ਦੋਣ ਦੇਣਾ ਸੀ ਕਿਤੇ, ਮਾਰ ਗੱਡੀਆਂ ਆਉਣੀਆਂ ਸੀ ਕਿ ਜਿਸ ਤਰ੍ਹਾਂ ਦਾ ਮੁੰਡਾ ਸੀ ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ, ਸਭ ਕੁਛ ਹੋ ਜਾਣਾ ਸੀ।
ਨ- ਆਹੋ, ਨਹੀਂ ਹੁਣ ਆਕੜੇ ਦੀ ਆਕੜ ਭੱਜ ਗਈ ਕਿ ਹੋਰ ਕਿਹੜੀ ਭੱਜਣੀ ਹੈ। ਹਾਂਜੀ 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 ਹਾਂਜੀ।
ਕਿੱਥੇ ਇਹ ਭਰਾ ਦੇ ਮਗਰ ਲੱਗ ਗਈ।
ਚਲੋ ਸਾਨੂੰ ਕੀ ਤਾਈ ਜੀ, ਆ ਅਸੀਂ ਕਿਹੜਾ ਵਰਤਣ ਆਉਣਾ ਇਹਦਾ ਸਮਾਨ।
ਚਲੋ ਚਲੋ ਚੱਲ ਅੱਛਾ ਪੁੱਤ, ਚਲੋ ਠੀਕ ਵਾ, ਚੱਲ ਕੁੜੀ ਠੀਕ ਚਾਹੀਦੀ ਆ, ਚਲੋ ਉਹ ਚੰਗੀ ਹੈ, ਚਲੋ ਸਭ ਕੁਛ ਹੀ, ਚਲੋ ਠੀਕ ਵਾ ਪੁੱਤ, ਠੀਕ ਆ, ਚਲੋ ਤੁਹਾਨੂੰ ਆਇਆਂ ਨੂੰ।
ਆ ਅਸੀਂ ਵਰਤਣ ਆਉਣਾ ਵਾ। ਨਹੀਂ, ਉਹ ਸਿਆਣੀ ਆ, ਆ ਸਿਆਣੀ ਆ ਕੁੜੀ, ਸਮਝਦਾਰ ਆ। ਅੱਜ ਕੱਲ ਹੁੰਦਾ ਕੀ ਆ, ਧੀਆਂ ਪੁੱਤਾਂ ਦਾ ਰੋਟੀ ਪਾਣੀ ਆਉਂਦਿਆਂ ਨੂੰ ਮਿਲੇ, ਇੱਜ਼ਤ ਕਰਨ ਵਾਲੀ ਹੋਵੇ, ਆਏ ਗਏ ਨੂੰ ਪੁੱਛੇ, ਇਹੋ ਹੀ ਹੁੰਦਾ ਨਾ, ਹੋਰ ਤੇ ਨਹੀਂ ਕੁਛ ਹੁੰਦਾ।
ਹਾਂਜੀ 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 ਠੀਕ ਹਾਂ, ਠੀਕ ਪੁੱਤ, ਹਾਂ ਨਹੀਂ ਪੁੱਤ, ਇਹ ਵਧੀਆ ਆ, ਪੁੱਛਦੀਆਂ ਨਹੀਂ ਆ।
ਦਾਜ ਵਾਲੀਆਂ ਲਿਆ ਕੇ ਤੇ ਪੁੱਛਦੀਆਂ ਨੀ ਗੀਆਂ।
ਚਲੋ ਤੁਹਾਡੀ ਹੁਣ ਸੇਵਾ ਕਰਿਆ ਕਰੂਗੀ ਆਉਂਦਿਆਂ।
ਆਹੋ। ਆ ਨਹੀਂ, ਮੇਰੀ ਤਾਂ ਬੜੀ ਸੇਵਾ ਕਰਦੀ ਹੈ।
ਹਾਂਜੀ।
ਜ਼ਬਾਨ ਤੇ ਏਡੀ ਲੰਮੀ ਆ ਜੀ ਤੇ ਮੇਰਾ ਕੰਡਿਆ ਵੀ ਚਾਹ ਦਾ ਘੁੱਟ ਨਾ ਦਵਾਂ ਇਹਨੂੰ, ਪੁੱਛਾਂ ਹੀ ਨਾ। ਮੈਂ ਕਹਿ ਤੇ ਆਈ ਆ ਵੀ ਚਾਹ ਬਣਾ ਕੇ ਲਿਆਉਣੀ ਆ, ਬਣਾ ਵੀ ਲਈ ਆ, ਆ ਬੂੰਦੀ ਵੀ ਪਾ ਲਈ ਆ, ਸ਼ੱਕਰਪਾਰੇ ਪਾ ਲਏ ਵਿਆਹ ਦੇ, ਪਰ ਨਾ ਮੇਰੀ ਮਾਸਾ ਰੂਹ ਨਹੀਂ ਕੰਡੀ ਕਿ ਇਹਨਾਂ ਨੂੰ ਮੈਂ ਚਾਹ ਦਾ ਘੁੱਟ ਦਵਾਂ। ਪਰ ਕੀ ਕਰਾਂ, ਮਜਬੂਰ ਵਾਂ। ਉਹਨੇ ਹੁਣ ਉੱਥੋਂ ਹਿੱਲਣਾ ਨਹੀਂ, ਉਹਨੇ ਉਹਨੂੰ ਜਾਣ ਦੇਣਾ ਨਹੀਂ ਆ। ਐਦਾਂ ਕਰਦੀ ਆ, ਮਰਨੀ ਪੈਣੀ ਮੱਥੇ ਮਾੜੀ ਆਉਣੀ ਆ। ਸਗਨਾਂ ਦੀ ਬੋਲੀ ਦੇ ਸ਼ੱਕਰਪਾਰੇ ਆ, ਖਵਾਲਣੇ ਪੈਣੇ ਆ। ਜੇ ਨਾ ਦਿੱਤੇ ਉਹਨੇ ਲਾਗੋਂ ਫੇਰ ਲੁਤਰੋਂ ਨੇ ਕਹਿਣਾ ਵਾ, ਪ੍ਰਭ ਕਿਤੇ ਤਾਈ ਨੂੰ ਸ਼ੱਕਰਪਾਰੇ ਖਵਾ ਦੇਣਾ ਸੀ, ਕਿਤੇ ਬੂੰਦੀ ਖਵਾ ਦਿੰਦੀ, ਮੂੰਹ ਹੀ ਮਿੱਠਾ ਕਰਵਾ ਦਿੰਦੀ, ਸਗਨਾਂ ਦੀ ਹੀ ਸਪੈਸ਼ਲ ਆਈ ਨਹੁੰ ਵੇਖਣ ਤੇਰੀ। ਇੱਕ ਤੇ ਇਹਦੀ ਜ਼ਬਾਨ ਜਿਹੜੀ ਵੱਢਣ ਵਾਲੀ ਆ, ਕਿਤੇ ਮੇਰਾ ਵੱਸ ਚੱਲੇ ਨਾ ਇਹਨੂੰ ਮੈਂ ਘਰੋਂ ਧੱਕੇ ਮਾਰ ਕੇ ਬਾਹਰ ਕੱਢਤਾ, ਪਰ ਮੇਰਾ ਵੱਸ ਨਹੀਂ ਆ। ਇਹਦਾ ਭਰਾ ਇਹਦੀ ਬੜੀ ਸੁਣਦਾ ਵਾ, ਕੀ ਕਰਾਂ? ਜੀ ਤੇ ਮਾਸਾ ਨਹੀਂ ਕਰਨ ਡਿਆ, ਪਰ ਦੇਣੀ ਪੈਣੀ ਆ। ਪੁੱਛਣਾ ਤੈਨੂੰ ਮੈਂ ਹੈਗਾ ਵਾ ਵੀ ਤੇਰਾ ਮੈਂ ਭੈਣ ਜੀ ਵਿਗਾੜਿਆ ਕੀ ਆ, ਜੇ ਤੂੰ ਲੋਕਾਂ ਨਾਲ ਰਲਣ ਮਿਲਣ ਦੀਆਂ ਗੱਲਾਂ ਕੀਤੀਆਂ ਵਾ। ਉੱਥੇ ਹੀ ਬੈਠੀਆਂ ਲੁਤਰੋ ਚੱਲੀ ਜਾਣ ਡਈ, ਚੱਲੀ ਜਾਣ ਡਈ ਆ। ਚੱਲ ਮਨਾ ਦੇ ਜਾ ਕੇ ਚਾਹ ਤਾਂ ਨਿਕਲੇ ਇੱਥੋਂ।
ਹਾਂਜੀ।
ਪੁੱਤ ਮੈਂ ਚੱਲਦੀ ਆ, ਮੈਨੂੰ ਨਾ ਨਹੀਂ ਤਾਂ ਪੁੱਤ ਮੈਨੂੰ ਬਹੁਤ ਟਾਈਮ ਹੋ ਨਹੀਂ, ਬਹੁਤ ਟਾਈਮ ਹੋ ਗਿਆ ਮੈਨੂੰ।
ਉਹ ਨਹੀਂ ਨਹੀਂ ਤਾਈ ਜੀ, ਉਹਨੇ ਬੈਠੋ ਬੈਠੋ, ਉਹ ਚਾਹ ਧਰੀ ਉਹਨੇ ਪ੍ਰਭ ਨੇ, ਉਹ ਲਈ ਆਉਂਦੀ ਹੋਣੀ ਆ।
ਨਹੀਂ ਨਹੀਂ ਪੁੱਤ, ਮੈਂ ਨਾ ਚਾਹ ਦੀ ਕੋਈ ਲੋੜ ਹੀ ਨਹੀਂ ਗੀ।
ਉਹ ਕੋਈ ਗੱਲ ਨਹੀਂ, ਚਾਹ ਦਾ ਘੁੱਟ ਵਾ ਗਰਮ। ਉਹ ਵੇਖਾ ਆਈ ਗਈ ਆ ਭਰਜਾਈ ਮੇਰੀ
ਨਹੀਂ ਪੁੱਤ, ਮੈਨੂੰ
ਤਾਈ ਜੀ ਆ
ਲੈ ਕੇ।
ਉਡੀਕਦੇ ਹੋਣੇ ਘਰ
ਲਓ।
ਆਓ ਵੇ ਲੈ ਕੇ ਆ ਗਈ।
ਵੀ ਕੋਈ ਨਹੀਂ। ਪੁੱਤ ਕਿਉਂ ਚਾਹ ਬਣਾ ਲਈ ਤੂੰ?
ਲੈ ਹਾਂ ਨਾਲ ਮੱਠੀਆਂ ਲੈ ਆਈ ਤੇ ਕੁੜੇ ਪ੍ਰਭ
ਲੈ ਕੋਈ
ਹਾਂਜੀ।
ਆ ਮੱਠੀਆਂ ਲੈ ਆਈ, ਸ਼ੱਕਰਪਾਰੇ ਲੈ ਆਈ, ਤੇ ਮਿੱਠਾ
ਗੱਲ ਨਹੀਂ।
ਆ ਲਓ
ਮੁੱਠਾ ਕੁਛ ਨਹੀਂ?
ਨਹੀਂ ਪੁੱਤ, ਮੈਂ ਕੁਝ ਖਾਂਦੀ ਨਹੀਂ ਗੀ। ਨਹੀਂ ਮਿੱਠਾ ਤੇ ਨਹੀਂ।
ਮਿੱਠਾ ਭੈਣ ਜੀ ਹੈਗਾ ਹੀ ਸਭ ਕੁਛ, ਤੁਹਾਨੂੰ ਪਤਾ ਗਰਮੀ ਆ।
ਹਾਂਜੀ ਨਹੀਂ ਨਹੀਂ ਪੁੱਤ, ਮੈਂ ਮਿੱਠਾ ਨਾ ਉਂਝ ਨਹੀਂ ਖਾਂਦੀ
ਆ ਲਓ ਤਾਈ ਜੀ,
ਆ ਹੈ ਨੀ, ਤੂੰ ਮੱਠੀਆਂ ਤੇ
ਜ਼ਿਆਦਾ।
ਮੱਠੀ ਲੈ ਲਓ।
ਸ਼ੱਕਰਪਾਰੇ ਚੁੱਕ ਲਈ, ਇੰਨਾ ਕੁਛ ਘਰ ਪਿਆ ਸੀਗਾ।
ਨਹੀਂ ਕੋਈ ਗੱਲ ਨਹੀਂ ਪੁੱਤ, ਮੈਂ
ਹੈਂ, ਕੋਈ ਮਿੱਠਾ ਮੁੱਠਾ ਲੈ ਆਉਂਦੀ।
ਭੈਣ ਜੀ ਹੈ ਤਾਂ ਸਭ ਕੁਛ ਹੀ, ਤੁਹਾਨੂੰ ਪਤਾ ਵਾ, ਤੇ ਉਹ ਖਰਾਬ ਹੋ ਗਈਆਂ ਚੀਜ਼ਾਂ, ਉਹਦੇ ਵਿੱਚ ਡੰਗਰਾਂ ਨੂੰ ਪਾਈਆਂ ਵਾ।
ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ। ਹਾਂਜੀ ਨਹੀਂ ਪੁੱਤ, ਮੈਂ ਕੁਝ ਖਾਂਦੀ ਨਹੀਂ ਨਾ। ਨਹੀਂ ਮਿੱਠਾ ਮੈਂ ਖਾਂਦੀ ਨਹੀਂ ਹੋਈ।
ਚੱਲ ਤਾਈ ਜੀ ਆ ਲਓ ਕੁਛ, ਚੱਲ ਕੁਛ ਤੇ ਲਵੋ।
ਨਹੀਂ ਪੁੱਤ, ਮੈਂ ਨਹੀਂ ਕੁਛ ਵੀ, ਕੁਛ ਨਹੀਂ ਪੁੱਤ ਮੈਂ ਖਾਂਦੀ।
ਮਿੱਠਾ ਨਹੀਂ ਖਾਂਦੇ ਤੇ ਲੂਣ ਵਾਲਾ ਲੈ ਲਓ।
ਆ ਮੱਠੀ ਲੈ ਲਓ, ਚੱਲ ਮੱਠੀ ਲੈ ਲਓ।
ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਮੈਂ ਖਾਧਾ ਹੀ ਆ, ਖਾ ਲਈ।
ਫੜੋ ਫੜੋ ਮੱਠੀ ਫੜੋ।
ਨਹੀਂ ਪੁੱਤ, ਮੈਂ ਬਸ ਉਹਨੇ ਰੋਟੀ ਖਾ ਕੇ ਨਾ ਫੇਰ ਹੀ ਆਈ ਹਾਂ।
ਬੜਾ ਟਾਈਮ ਲਾਤਾ ਚਾਹ ਨੂੰ, ਇਹਦੇ ਚੱਲ
ਬੜਾ ਮੈਨੂੰ ਸੋਚਣ ਡੀਕਣ ਡਏ ਨੇ ਆ,
ਤੁਹਾਨੂੰ ਪਤਾ ਹੀ ਆ
ਚੱਲੀ ਸੀ।
ਉਡੀਕਦੇ ਹੋਣੇ ਮੈਨੂੰ ਵੀ ਖਰੇ ਕਿਉਂ ਨਹੀਂ ਗਏ।
ਕਿ ਪਾਣੀ ਤਾਂ ਠੰਡਾ ਹੁੰਦਾ ਵਾ, ਦੁੱਧ ਵੀ ਠੰਡਾ ਹੁੰਦਾ ਫਰਿੱਜ ਵਿੱਚ, ਫਿਰ ਘੜੀ ਤੇ ਲੱਗਣੀ ਹੁੰਦੀ ਆ।
ਉਹਨਾਂ ਆਖਣਾ ਪਤਾ ਨਹੀਂ ਜਿੱਥੇ ਕਿ ਜਾਂਦੀ, ਮੁੜ ਕੇ ਛੇਤੀ ਆਉਂਦੀ ਨਹੀਂ ਗੀ, ਬਹਿ ਜਾਂਦੀ ਉੱਥੇ ਹੀ।
ਚੱਲ ਕੋਈ ਨਹੀਂ ਤਾਈ ਜੀ, ਕਿਤੇ ਮਹਾਂ ਘਰੋਂ ਟਾਈਮ ਕੱਢੀਦਾ ਵਾ।
ਆਹੋ ਚੱਲ ਹੈ ਇਸੇ ਤਰ੍ਹਾਂ ਹੀ ਨਾ, ਤੇ ਚੱਲ ਨਾਲ ਤੂੰ ਇਸੇ ਬਹਾਨੇ ਮੈਨੂੰ ਮਿਲ ਪਈ ਆ ਪੁੱਤ।
ਹਾਂ, ਉਹਨੂੰ ਪਤਾ ਵਹੁਟੀ ਵੇਖਣ ਗਈ ਆ। ਹਾਂ, ਇਸੇ ਬਹਾਨੇ ਹੁਣ ਮੁੜ ਕੇ ਆਇਓ ਫੇਰ। ਆਹੋ ਫੇਰ ਆਇਓ ਸਗੋਂ, ਆ ਜਾਣਾ ਭਲਕੇ ਨਾ ਤੇ ਪਰਸੋਂ ਆ ਜਾਣਾ ਵਹੁਟੀ ਨੇ।
ਹਾਂਜੀ ਚਲੋ ਪੁੱਤ ਠੀਕ ਵਾ। ਤੇ ਨਾਲੇ ਨਾ ਪੁੱਤ ਵਿਆਹ ਕੀਤਾ ਨਾ ਪ੍ਰਭ ਨੇ, ਤੇ ਧੀਏ ਹੀ ਸੁਣਿਆ ਹੀ ਨਹੀਂ ਕਿਤੇ ਵੀ ਵਿਆਹ ਵਾ ਕਾਕੇ ਦਾ।
ਪਤਾ ਨਹੀਂ ਝਟਪਟ ਹੀ ਨਾ ਕਰ ਲਿਆ ਵਾ।
ਏਦਾਂ ਤਾਈ ਜੀ ਦੱਸ ਪਈ ਤੇ ਬਸ ਫਟਾਫਟ ਕੀ ਕਹਿੰਦੇ ਝੱਟ ਮੰਗਣੀ ਤੇ ਪੱਟ ਵਿਆਹ।
ਚੁੰਨੀ
ਹਾਂਜੀ, ਉਹ ਗੱਲ ਨਾ ਮੈਂ
ਚੁੰਨੀ ਚੜਾ
ਹਾਂ, ਜ਼ਿਆਦਾ ਖਲਾਰਾ ਹੀ ਨਹੀਂ ਕੀਤਾ।
ਗੱਲ ਕਿਤੇ ਚੁੰਨੀ ਚੜਾਵਾ ਕਰ ਲਿਆ ਹੋਣਾ ਨਾ ਪੁੱਤ।
ਚੁੰਨੀ ਚੜਾਵਾ ਕਰ ਲਿਆ ਨਾ। ਆ ਚੁੰਨੀ ਚੜਾਵਾ ਕਰ ਲਿਆ ਇਹਨੇ।
ਹਾਂਜੀ ਹਾਂਜੀ, ਫਿਰ ਨਾਲੇ ਪਤਾ ਵੀ ਕੁੜੀ ਵਾਲਿਆਂ ਦਾ ਸੋਚਣਾ ਪੈਂਦਾ ਵਾ, ਐਵੇਂ ਖਰਚਾ ਕਰੀ ਜਾਓ ਉਹਨਾਂ ਦਾ, ਤੇ ਚੱਲ ਧੀ ਨੇ ਜਿਹਨੇ ਦੇਤੀ ਆ ਤੇ ਉਹਦਾ ਮਗਰ ਕੀ ਰਹਿ ਗਿਆ।
ਚਲੋ। ਹਾਂਜੀ। ਆ ਪੁੱਤ, ਪੁੱਤ ਹੈ ਤੇ ਪੁੱਤ ਬੜਾ ਸੋਹਣਾ ਚੰਗਾ ਵਾ, ਇਰਾਦਾ ਸੀਗਾ ਵੀ ਅਸੀਂ ਰਿਸ਼ਤਾ ਕਰਾਉਂਦੇ ਆ ਤੇ ਬੜੇ ਵੱਡੇ ਘਰ ਦਾ ਰਿਸ਼ਤਾ ਹੋ ਜਾਣਾ ਸੀਗਾ।
ਆਹ ਚਲੋ।
ਸੋਹਣਾ ਮੁੰਡਾ, ਸੋਹਣਾ ਸੁਨੱਖਾ, ਪੜ੍ਹਿਆ ਲਿਖਿਆ ਸੀਗਾ ਵਧੀਆ।
ਅੱਛਾ। ਆਹੋ, ਗੱਲ ਤੇ ਸੰਜੋਗਾਂ ਦੀ ਆ, ਜਿੱਥੇ ਲਿਖੇ ਸੀ ਉਹਦੇ।
ਤੇ ਹਾਂ ਪੁੱਤ, ਹੈ ਤੇ ਗੱਲ ਇਸੇ ਤਰ੍ਹਾਂ ਹੀ ਆ।
ਹਾਂਜੀ।
ਤੇ ਚਲੋ ਕੀ ਕਰਨਾ ਆ।
ਤਾਈ ਜੀ ਸੰਜੋਗ ਉੱਤੋਂ ਬਣ ਕੇ ਆਉਂਦੇ ਆ, ਉਹਦੇ ਉੱਥੇ ਲਿਖੇ ਸੀਗੇ।
ਹਾਂਜੀ, ਚਲੋ ਪੁੱਤ ਆਪੇ ਹੀ ਚੀਜ਼ਾਂ ਆਪੇ ਸਭ ਕੁਛ ਘਰ ਹੀ ਬਣ ਜਾਣਾ ਵਾ।
ਹੂੰ।
ਚਲੋ ਚਲੋ ਕੁੜੀ ਠੀਕ ਚਾਹੀਦੀ ਆ, ਉਹ ਜੇ ਤੈਨੂੰ ਰੋਟੀ ਪਾਣੀ ਵੇਲੇ ਸਿਰ ਫੜਾਵੇ ਪਕਾ ਕੇ, ਸਭ ਕੁਝ ਵਿੱਚੇ ਹੀ ਪੁੱਤ ਆ ਜਾਂਦਾ ਵਾ।
ਚਲੋ ਕੋਈ ਗੱਲ ਨਹੀਂ।
ਸਭ ਕੁਝ ਠੀਕ ਠਾਕ ਵਾ ਚਲੋ।
ਦਲਜੀਤ ਦੇ ਡੈਡੀ, ਗੱਲ ਸੁਣੋ ਹਾਂ ਮੇਰੀ, ਬੈਠੋ ਇੱਕ ਮਿੰਟ।
ਹਾਂਜੀ। ਦੱਸ।
ਮੈਂ ਹੈ ਕੁੜੀ ਨੂੰ ਆਈ ਨੂੰ ਦੋ ਦਿਨ ਹੋ ਗਏ ਆ ਤੇ ਹੁਣ ਉਹਨੇ ਜਾਣਾ ਵੀ ਆ, ਕੀ ਪਤਾ ਪ੍ਰਾਹੁਣੇ ਦਾ ਕਿੱਦਣ ਲੈਣ ਆ ਜਾਣਾ।
ਆਹੋ।
ਤੇ ਮੈਂ ਆਂਦੀ ਸੀਗੀ ਵੀ ਕੁੜੀ ਨੂੰ ਕੱਪੜੇ ਨਾ ਲਿਆ ਦਈਏ।
ਮੇਰੀ ਗੱਲ ਸੁਣ, ਕੱਪੜੇ ਲੀੜੇ ਦੀ ਗੱਲ ਕੋਈ ਨੀ ਗੀ, ਤੇ ਤੂੰ ਇਸ ਤਰ੍ਹਾਂ ਕਰ, ਇਹਨੂੰ ਸ਼ਹਿਰ ਲੈ ਜਾ ਕਿਸੇ ਵੇਲੇ ਕੋਲੇ। ਵਾਕਿਆ ਤੇਰੇ ਵਾਲੀ ਗੱਲ ਠੀਕ ਆ, ਪ੍ਰਾਹੁਣੇ ਦਾ ਪਤਾ ਕੋਈ ਨਹੀਂ ਕਦੋਂ ਆ ਜਾਣਾ।
ਤੇ ਤੁਸੀਂ ਇਦਾਂ ਕਰੋ ਹਾਂ, ਡੇਅਰੀਓਂ ਜਾ ਕੇ ਤੇ ਪੈਸੇ ਲਿਆ ਦੋ ਹਾਂ ਪਹਿਲਾਂ ਹੀ, ਤੇ ਮੈਂ ਜਾ ਕੇ ਕੁੜੀ ਨੂੰ ਨਾਲ ਤੇ ਸੂਟ ਲਿਆ ਦਿੰਦੀ ਆ।
ਹੈਂ? ਉਹ ਚੱਲ ਕੋਈ ਨਹੀਂ, ਡੇਅਰੀਓਂ ਕੀ ਫੜਨੇ ਆ, ਉਹ ਵਾਹਵਾ ਮਹੀਨੇ ਬਾਅਦ ਰਕਮ ਆ ਜਾਂਦੀ ਆ, ਤੇ ਉਹ ਤਾਂ ਉਹ ਤਾਂ ਥੋੜੇ ਬਹੁਤੇ ਲੈ ਲੈਣੇ ਕਿਸੇ ਕੋਲ ਉਧਾਰੇ।
ਹਾਏ, ਕਿਹੋ ਹਦਾਰੇ ਕਿਉਂ ਲੈਣੇ? ਉੱਥੇ ਹੀ ਦੁੱਧ ਪਾਉਂਦੇ ਆ ਤੇ ਉਹ ਅਗਲੇ ਨੂੰ ਪਤਾ ਹੁੰਦਾ ਵੀ ਦੁੱਧ ਲੈ ਕੇ ਆਉਂਦੇ ਆ, ਹਦਾਰੇ ਆਪਾਂ ਕਿਉਂ ਲੈਣੇ ਆ?
ਤੇਰਾ ਹੋ ਗਿਆ ਦਿਮਾਗ ਖਰਾਬ, ਮੁੜ ਕੇ ਕੌਣੀਆਂ ਰਕਮ ਟੁੱਟ ਜਾਂਦੀ ਆ।
ਉਹ ਕੋਈ ਗੱਲ ਨਹੀਂ, ਟੁੱਟ ਜਾਂਦਾ।
ਉਹ ਚੋਂ ਖਲ ਵੀ ਲਿਆਉਣੀ, ਫੀਟਾਂ ਵੀ ਲਿਆਉਣੀਆਂ, ਸਾਰੇ ਕੰਮ ਹੁੰਦੇ ਆ।
ਮੇਰੀ ਗੱਲ ਸੁਣੋ, ਸਾਡੀ ਧੀ ਨਾਲੋਂ ਕੁਛ ਨਹੀਂ ਚੰਗਾ। ਤੁਸੀਂ ਚੁੱਪ ਕਰਕੇ ਜਾਂ ਡੇਅਰੀਓਂ ਮੈਨੂੰ ਨਾ ਦੋ ਹਜ਼ਾਰ ਰੁਪਈਆ ਲਿਆ ਦਿਓ, ਠੀਕ ਆ?
ਦੋ ਨਹੀਂ ਉਹ ਲਿਆਉਣਾ, ਲਿਆਉਣਾ ਤਾਂ ਮੈਂ ਪੰਜ ਹਜ਼ਾਰ ਲਿਆਉਣਾ ਹੀ ਆ।
ਹਾਂ, ਨਹੀਂ ਨਹੀਂ, ਦੋ ਹਜ਼ਾਰ ਲਿਆਓ, ਹਜ਼ਾਰ ਕੁ ਰੁਪਈਆ ਮੇਰੇ ਕੋਲ ਹੈਗਾ ਵਾ। ਤੇ ਕੋਈ ਨਹੀਂ, ਕੁੜੀ ਕੱਲੀ ਨੂੰ ਸੂਟ ਲੈ ਕੇ ਦੇਣਾ, ਹੋਰ ਅਸੀਂ ਕਿਹਦਾ ਸੂਟ ਲੈਣਾ ਹੁਣ?
ਹੈਗਾ ਵਾ।
ਠੀਕ ਵਾ ਨਾ?
ਮੈਂ ਕਹਿੰਦਾ ਕਿਤੇ ਤਾਈ ਜੀ ਨੂੰ ਪੁੱਛ ਲੈਣਾ ਮਾੜਾ ਮੋਟਾ ਵੀ ਹੋਰ ਕੀ ਕੀ ਕਿਹੜੇ ਕਿਹੜੇ ਕੰਮਾਂ ਦੀ ਲੋੜ ਹੁੰਦੀ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਮੈਨੂੰ ਪਤਾ ਵਾ।
ਹੈਂ?
ਹੁਣ ਧੀ ਆਈ ਆ ਘਰ ਤਾਂ ਹੁਣ ਸਖਣੀ ਥੋੜੀ ਤੋਰਨੀ ਆ, ਸੂਟ ਕੁੜੀ ਦਾ ਬਣਦਾ ਹੁਣ।
ਤੇ ਤੇ ਪ੍ਰਾਹੁਣੇ ਦੇ ਬਣਦਾ ਕੋ?
ਨਹੀਂ ਨਹੀਂ, ਪ੍ਰਾਹੁਣੇ ਨੂੰ ਸ਼ਗਨ ਦੇ ਦਾਂਗੇ ਫਿਰ ਪੰਜ ਸੌ ਰੁਪਈਆ।
ਹੈਂ? ਮੇਰੀ ਗੱਲ ਸੁਣ, ਪੰਜ ਸੌ ਨਾ ਦਈ, ਰੁਪਈਆ ਹਜ਼ਾਰ ਫੜਾ ਦੀ ਚੁੱਪ ਕਰਕੇ।
ਹਾਂ, ਚੱਲ ਜੇ ਲਊਗਾ ਤੇ ਦੇ ਦੂੰਗੀ ਹਜ਼ਾਰ ਹੀ।
ਉਹਨੇ ਰੱਖਣੇ ਹੈ ਨਹੀਂ ਕਿ ਮੈਨੂੰ ਇਹ ਗੱਲ ਦਾ ਪਤਾ ਵਾ, ਕਿਉਂਕਿ ਮੁੰਡਾ ਸਿਆਣਾ ਵਾ।
ਆਹੋ, ਚੱਲ ਕੋਈ ਗੱਲ ਨਹੀਂ। ਤੇ ਇਦਾਂ ਕਰੋ, ਪਹਿਲਾਂ ਜਾ ਕੇ ਡੇਅਰੀਓਂ ਮੈਨੂੰ ਪੈਸੇ ਫੜ ਕੇ ਲਿਆ ਦਿਓ, ਹੁਣ ਪਤਾ ਨਹੀਂ ਉਹਨੇ ਕਦੋਂ ਆ ਜਾਣਾ ਪ੍ਰਾਹੁਣੇ ਨੇ, ਤੇ ਜਾ ਕੇ ਮੈਂ ਸ਼ਹਿਰ ਤੇ ਕੁੜੀ ਨੂੰ ਸੂਟ ਤੇ ਲਿਆ ਦਾਂ।
ਹੈਂ? ਚੱਲ ਇਸ ਤਰ੍ਹਾਂ ਕਰ ਲਾ, ਚੱਲ ਠੀਕ ਹੈ।
ਆਹ ਉੱਠੋ ਫਿਰ।
ਅੱਛਾ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ, ਬਾਹਰੋਂ ਆਏ ਜੇ?
ਬਾਹਰੋਂ ਮੈਂ ਗਿਆ ਸੀ ਸੰਨੀ ਨਹੀਂ ਗੱਲਾਂ ਦੇ ਲਾਉਣਾ ਉੱਥੇ, ਉਧਰ ਫੇਰਾ ਮਾਰ ਕੇ ਆਇਆ।
ਅੱਛਾ। ਚਲੋ ਠੀਕ ਵਾ ਫਿਰ।
ਆ ਜਾਓ ਤੁਸੀਂ, ਤੁਰ ਪਏ ਜੇ।
ਨਹੀਂ ਪੁੱਤ, ਮੈਂ ਤਾਂ ਬੜੇ ਚਿਰ ਦੀ ਬੈਠੀ ਆ ਤੇ ਮੈਂ ਵੇਖਣ ਆਈ ਸੀ ਨੂੰਹ ਤੇਰੀ ਨੂੰ, ਉਹ ਅੱਜ ਮੈਨੂੰ ਮਿਲੇ ਨਹੀਂ, ਆਂਦੇ ਲੈ ਕੇ ਗਏ ਅੱਜ।
ਅੱਛਾ। ਆਹੋ, ਉਹਨੇ ਰਹਿਣਾ ਦੋ ਤਿੰਨ ਦਿਨ।
ਤੇ ਚਲੋ ਫੇਰ ਆਉਂਗੀ ਮੁੜ ਕੇ।
ਆ ਜਾਓ, ਬਹਿ ਜਾਓ, ਚਾਹ ਪਾਣੀ ਪੀ ਦਿੱਤਾ ਕਿ ਨਹੀਂ?
ਨਹੀਂ, ਹੁਣ ਚਾਹ ਪਾਣੀ ਮੈਂ ਪੀ ਕੇ ਆਈ ਆ ਤੇ ਚਲੋ ਬਹੁਤ ਵਧੀਆ ਆ ਗਿਆ ਵਾ।
ਅੱਛਾ,
ਫਿਰ ਫੇਰ ਆਉਂਗੀ ਮੈਂ ਕਿਸੇ ਦਿਨ ਵੇਖਣ।
ਚਲੋ ਠੀਕ ਆ।
ਹਾਂਜੀ, ਚਲੋ ਠੀਕ ਠਾਕ ਹੋ ਗਿਆ ਸਾਰਾ ਕੰਮ।
ਆ ਜਾ, ਮੈਂ ਨਾ ਬਹਿ ਜਾ ਦਸ ਮਿੰਟ।
ਨਹੀਂ ਨਹੀਂ ਪੁੱਤ, ਹੁਣ ਨਹੀਂ ਬਹਿਣਾ ਮੈਂ, ਹੁਣ ਫੇਰ ਆਉਂਗੀ ਮੁੜ ਕੇ।
ਹਾਂ, ਚਲੋ ਠੀਕ ਆ।
ਹਾਂਜੀ, ਆ ਚਲੋ ਫੇਰ ਆਉਂਗੀ ਮੁੜ ਕੇ ਵੇਖਣ ਮੈਂ।
ਆ ਜਾਣਾ ਉਹਨੇ ਕੱਲ੍ਹ ਪਰਸੋਂ ਨੂੰ। ਆਹ ਮਾਰ ਲਿਓ ਫੇਰਾ ਤੁਸੀਂ।
ਹਾਂਜੀ, ਨਹੀਂ ਮੁੜ ਕੇ ਵੇਖਣ ਆਉਂਗੀ ਫੇਰ।
ਚਲੋ।
ਚਲੋ ਤਾਂ ਠੀਕ ਵਾ ਨਾ, ਨੂੰਹ ਰਾਣੀ ਠੀਕ ਵਾ?
ਹਾਂਜੀ ਹਾਂ, ਹਾਂਜੀ ਠੀਕ ਆ, ਵਧੀਆ।
ਹਾਂਜੀ, ਰੋਟੀ ਪਾਣੀ ਚੰਗਾ ਵਧੀਆ ਪਕਾਉਂਦੀ ਆ? ਹਾਂ, ਚਲੋ ਪੁੱਤ ਇਹੋ ਕੰਮ ਹੁੰਦੇ ਆ।
ਹਾਂਜੀ ਹਾਂਜੀ ਵਧੀਆ।
ਚਲੋ ਸੋਹਣਾ ਹੋ ਗਿਆ ਹੋ ਗਿਆ ਵਾ। ਚਲੋ ਠੀਕ ਵਾ, ਆਉਂਗੀ ਮੈਂ ਫੇਰ।
ਚਲੋ ਠੀਕ ਆ।
ਹਾਂਜੀ।
ਇੱਕੋ ਵਾਰੀ ਕੱਲ ਇਹਨੂੰ ਕਿਹਾ ਵਾ ਤੇ ਵੇਖ ਲਓ ਆਪਣੀ ਐ ਚੱਲ ਗਿਆ ਟਾਈਮ ਦੇ ਨਾਲ ਕੰਮ ਕਰਨ। ਸੈਰਸ, ਆਹ ਤੇ ਹੈ ਨਾ ਕੰਮ ਦਾ ਸਵਾਦ।
ਹਾਂਜੀ ਵੀਰ ਜੀ।
ਐਦਾਂ ਜ਼ਿੰਮੇਵਾਰੀ ਬਣਾ ਕੇ ਰੱਖਿਆ ਕਰ ਆਪਣੀ, ਚੰਗਾ?
ਉਹ ਮੈਂ ਚੱਲ ਤੁਸੀਂ ਕਿਹਾ ਵਾ ਤੇ ਚੱਲ ਚੱਲਿਆ ਕਰੂੰਗਾ, ਦੋ ਮਿੰਟ ਫੇਰਾ ਪੂਰਾ ਮਾਰ ਆਉਂਦਾ ਬੰਦਾ।
ਆਹੋ, ਨਹੀਂ ਚੰਗੀ ਗੱਲ ਵਾ, ਨਾਲੇ ਫਸਲ ਦਾ ਪਤਾ ਲੱਗਦਾ ਰਹਿੰਦਾ ਵਾ।
ਹਾਂਜੀ। ਹੋਰ?
ਹਾਂ, ਵਿਹਲੇ ਫਿਰਨ ਆ ਕੰਮ ਚੰਗਾ ਵਾ।
ਓਏ ਆਹੋ, ਚਲੋ ਕੰਮ ਹੀ ਆਪਣਾ ਹੀ ਆ।
ਤੇ ਮੇਰੀ ਗੱਲ ਸੁਣਨ ਨਾਲੇ, ਤੂੰ ਕਹਿੰਦਾ ਸੀਗਾ ਕਿ ਵੀਰ ਤੂੰ ਮੈਨੂੰ ਨਾਲ ਨਹੀਂ ਖੜਿਆ ਉਦਣ, ਤੇ ਹੁਣ ਦੱਸ ਤੂੰ ਵਿਹਲਾ ਵਾ?
ਹਾਂਜੀ। ਹਾਂਜੀ। ਉਹ ਚੱਲ ਵੀਰ, ਮੇਰਾ ਬੜਾ ਦਿਲ ਕਰਦਾ ਸਹੁਰੇ ਜਾਣ ਨੂੰ।
ਇਦਾਂ ਕਰਦੇ ਆ ਕਿ ਦੋਵੇਂ ਚੱਲ ਪੈਨੇ ਫਿਰ। ਤੇ ਮੈਂ ਫਿਰ ਪੁੱਛਾਂ ਤੇਰੀ ਭਾਬੀ ਨੂੰ।
ਆਹੋ ਗੱਡੀ ਦੇ ਆਹੋ ਕਰ ਲਓ ਫੋਨ ਤੇ ਗੱਡੀ ਲੈ ਜਾਂਗੇ ਸਵੇਰੇ ਫਿਰ।
ਚੱਲ ਚੱਲ ਮੈਂ ਕਰਕੇ ਤੈਨੂੰ ਦੱਸਦਾ ਵੀ ਕੱਲ ਦਾ ਪ੍ਰੋਗਰਾਮ ਬਣਦਾ ਕਿ ਜਾਂ ਪਰਸੋਂ ਦਾ।
ਚੱਲ ਜੇ ਭਾਬੀ ਨੇ ਕਦਾ ਤੇ ਰਹਿਣਾ ਹੋਊਗਾ ਨਾ, ਤੇ ਜਿਆਦੀ ਕਾਹਲੀ ਨਾ ਪਾਇਓ, ਕੋਈ ਰਹਿਣ ਦਿਓ ਉੱਥੇ, ਠੀਕ ਆ।
ਆਹੋ, ਚੱਲ ਕੋਈ ਨਾ, ਫਿਰ ਪੁੱਛ ਲੈਣਾ ਮੈਂ ਫੋਨ ਕਰਕੇ ਤੇ ਫਿਰ ਮੈਂ ਤੈਨੂੰ ਦੱਸਦਾ ਵਾਂ।
ਆਹ ਪੁੱਛ ਲਓ ਫੋਨ ਕਰਕੇ। ਆਹ ਜਾਂ ਕੱਲ੍ਹ ਜਾਂ ਪਰਸੋਂ ਚੱਲ ਜਾਂਗੇ ਫਿਰ ਲੈਣ।
ਚੱਲ ਠੀਕ ਆ, ਕਾਲਜ ਛੁੱਟੀ ਮਿਲ ਜੂਗੀ?
ਉਹ ਮਿਲ ਜੂ ਛੁੱਟੀ, ਕੋਈ ਗੱਲ ਨਹੀਂ, ਛੁੱਟੀ ਵੈਸੇ ਵੀ ਕਰ ਹੀ ਲਈਦੀ ਆ।
ਠੀਕ ਵਾ। ਤੇ ਨੱਕੇ ਨੁੱਕੇ ਘੁੱਟ ਆਇਆ ਚੰਗੀ ਤਰ੍ਹਾਂ?
ਸਾਰੇ ਕੰਮ ਕਰ ਆਇਆ ਬੁੱਟੇ 'ਚ ਪੂਰੇ।
ਠੀਕ ਆ,
ਏਦਾਂ ਕਰੋ, ਤੁਸੀਂ ਫੋਨ ਕਰ ਲਓ ਤੇ ਫੇਰ ਮੈਨੂੰ ਆਹ ਤੇ ਫੇਰ
ਚੱਲ ਕੋਈ ਨਾ, ਮੈਂ ਕਰਦਾ ਵਾਂ ਫੋਨ। ਤੇ ਤੂੰ ਚੱਲ ਫਿਰ ਜਾ ਖਾ ਜਾ ਕੇ ਰੋਟੀ ਪਾਣੀ ਤੇ ਚੱਲ ਜਾ ਕੋਈ ਨਾ।
ਆਹ ਤੇ ਫੇਰ ਮੈਨੂੰ ਦੱਸ ਦਿਓ, ਠੀਕ ਆ, ਕੀ ਕਹਿੰਦੇ ਆ। ਆਹ ਚੰਗਾ।
ਹੈਲੋ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਮੈਂ ਵੀ ਠੀਕ ਆ, ਤੁਸੀਂ ਸੁਣਾਓ? ਠੀਕ ਆ ਠੀਕ ਆ, ਹੋਰ ਘਰੇ ਕਿੱਦਾਂ, ਮੰਮੀ ਹੋਣੀ ਠੀਕ ਠਾਕ ਆ? ਠੀਕ ਆ ਠੀਕ ਆ, ਹੋਰ ਭੂਆ ਜੀ? ਠੀਕ ਆ। ਹੋਰ ਕੀ ਕਰਦੇ ਤੁਸੀਂ? ਠੀਕ ਆ ਠੀਕ। ਲੈਣ ਇੰਨੀ ਛੇਤੀ? ਹਾਏ, ਮੈਂ ਤੇ ਤੁਹਾਨੂੰ ਕਹਿ ਕੇ ਗਈ ਸੀ ਨਾ ਵੀ ਮੈਂ ਰਹਿਣਾ ਆ ਦੋ ਤਿੰਨ ਦਿਨ। ਤੁਸੀਂ ਮੰਮੀ ਨੂੰ ਕਹਿ ਦੋ। ਹਾਂ, ਚੱਲ ਏਦਾਂ ਕਰੋ ਫਿਰ, ਮੈਨੂੰ ਇੱਕ ਦਿਨ ਹੋਰ ਰਹਿ ਲੈਣ ਦੋ ਵੀ ਪਰਸੋਂ ਆ ਜਿਓ ਲੈਣ। ਠੀਕ ਆ ਠੀਕ ਆ। ਬਸ ਮੰਮੀ ਨੇ ਵੀ ਠੀਕ ਆ। ਹਾਂਜੀ ਹਾਂਜੀ। ਠੀਕ ਆ ਠੀਕ ਆ। ਨਾਲ ਕਿੰਨੇ ਆਉਣਾ? ਸੈਰਸ ਨੇ? ਠੀਕ ਆ ਠੀਕ ਆ, ਕੋਈ ਨਹੀਂ, ਲੈ ਆਇਓ ਸੈਰਸ ਨੂੰ ਵੀ। ਹਾਂਜੀ ਹਾਂਜੀ। ਠੀਕ ਆ ਠੀਕ ਆ। ਹਾਂ, ਚਲੋ ਠੀਕ ਆ ਫਿਰ। ਚੰਗਾ। ਮੈਂ ਏਦਾਂ ਕਰਦੀ ਵੀ ਮੰਮੀ ਨੂੰ ਦੱਸ ਦਿੰਨੀ ਆ ਵੀ ਪਰਸੋਂ ਆਉਣਾ ਗੁਸ਼ਨ ਨੇ ਲੈਣ ਤੇ ਨਾਲ ਸੈਰਸ ਨੇ ਵੀ ਆਉਣਾ ਵਾ, ਤੇ ਨਾਲੇ ਘਰ ਦੀ ਥੋੜੀ ਬਹੁਤੀ ਸਫਾਈ ਕਰ ਲੈਂਦੇ ਆ। ਚੱਲ ਮੈਂ ਮੰਮੀ ਨੂੰ ਦੱਸ ਕੇ ਆਵਾਂ।
ਚੱਲ ਗੋਹੇ ਕੂੜੇ ਦਾ ਤਾਂ ਕੰਮ ਹੋ ਗਿਆ ਵਾ, ਵੇਖਾਂ ਭਲਾ ਕੁੜੀ ਕੀ ਕਰਨ ਡਈ ਆ।
ਮੰਮੀ
ਹਾਂ ਪੁੱਤ।
ਕੀ ਕਰਨ ਡੇ ਸੀ?
ਕੁਛ ਨਹੀਂ ਪੁੱਤ, ਆ ਗੋਹਾ ਗਾਵਾ ਕੀਤਾ ਸੀ ਸਾਫ਼ ਡੰਗਰਾਂ ਥੱਲਿਓਂ।
ਅੱਛਾ ਅੱਛਾ ਠੀਕ ਆ।
ਹਾਂ ਦੱਸ।
ਤੇ ਉਹ ਨਾ ਗੁਸ਼ਰਨ ਦਾ ਫੋਨ ਆਇਆ ਸੀ ਹੁਣੇ, ਤੇ ਲੈਣ ਵੱਲੋਂ ਕਹਿਣ ਡੇ ਸੀ।
ਅੱਛਾ, ਕੀ ਆਂਦਾ ਸੀ? ਹਾਏ ਹਾਏ, ਉਹਨੂੰ ਕਹਿਣਾ ਸੀ ਇੱਕ ਦਿਨ ਰੁਕ ਜਾ ਜੇ।
ਮੈਂ ਕਿਹਾ ਹੁਣ, ਮੈਂ ਕਿਹਾ ਅੱਜ ਨਾ ਲੈਣਾ, ਪਰਸੋਂ ਲੈਣ ਆ ਜਿਓ।
ਨਹੀਂ ਮੈਂ ਤਾਂ ਅੱਗੇ ਤੇਰੇ ਪਿਓ ਨਾਲ ਗੱਲ ਕਰਨ ਡਈ ਸੀ ਵੀ ਪ੍ਰਾਹੁਣੇ ਦਾ ਕੋਈ ਪਤਾ ਨਹੀਂ ਵੀ ਕਦੋਂ ਆ ਜਾਣਾ ਲੈਣ।
ਮੈਂ ਕਿਹਾ ਨਾਲੇ ਤੇ ਸਾਇਰਸ ਨੇ ਆਉਣਾ ਵਾ ਨਾਲ।
ਅੱਛਾ, ਤੇਰੇ ਦੇਰ ਨੇ ਵੀ ਆਉਣਾ ਵਾ?
ਹਾਂਜੀ ਹਾਂਜੀ।
ਲੈ ਮੈਂ ਤਾਂ ਕਹਿਣ ਡਈ ਸੀ ਵੀ ਤੈਨੂੰ ਸੂਟ ਲਿਆ ਦਿੰਨੀ ਆ, ਫਿਰ ਜੇ ਪੁੱਤ ਤੇਰਾ ਦੇਰ ਆਇਆ ਪਹਿਲੀ ਵਾਰੀ ਤੇ ਉਹਦੇ ਵੀ ਕੱਪੜੇ ਬਣਦੇ ਆ।
ਤੇ ਮੰਮੀ ਨੂੰ ਪਿਆਰ ਦੇ ਦਿਓ।
ਨਹੀਂ ਨਹੀਂ, ਫਿਰ ਤੇਰੀ ਸੱਸ ਗੱਲਾਂ ਕਰੂਗੀ ਵੀ ਮੇਰਾ ਪੁੱਤ ਗਿਆ ਪਹਿਲੀ ਵਾਰੀ।
ਤੁਸੀਂ ਮੈਨੂੰ ਰਹਿਣ ਦਿਓ ਕੱਪੜੇ।
ਨਹੀਂ ਨਹੀਂ ਪੁੱਤ, ਮੇਰੀ
ਨਹੀਂ ਮੰਮੀ, ਤੇ ਨਾਲੇ ਮੈਂ ਸੋਚਣ ਡਈ ਵੀ ਘਰ ਦੀ ਸਫਾਈ ਕਰ ਲਈ ਥੋੜੀ ਬਹੁਤੀ।
ਘਰ ਦੀ ਸਫਾਈ ਤੇ ਕਰ ਲੈਨੇ ਆ, ਪਹਿਲਾਂ ਮੈਂ ਤੇਰੇ ਪਿਓ ਨੂੰ ਘੱਲਿਆ ਪੈਸੇ ਲੈਣ ਦੋਧੀ ਕੋ, ਤੇ ਲੈ ਕੇ ਆਉਂਦਾ ਵਾ ਨਾ ਤੇ ਸ਼ਹਿਰ ਚੱਲੀਏ ਤੇ ਜਾ ਕੇ ਤੇ ਸੂਟ ਲੈ ਆ ਆਪਣਾ ਤੇ ਆਪਣੇ ਦੇਰ ਦਾ ਲੈ ਆ ਫਿਰ ਨਾਲ।
ਠੀਕ ਆ ਠੀਕ ਆ। ਚਲੋ ਚਲ ਏਦਾਂ ਕਰ ਲਓ।
ਠੀਕ ਵਾ ਨਾ ਪੁੱਤ? ਜਿਹੜੇ ਸਗਨ ਵਿਹਾਰ ਬਣਦੇ ਉਹ ਕਰਨੇ ਚਾਹੀਦੇ ਆ।
ਮੈਂ ਤੇ ਤੁਹਾਨੂੰ ਕਿਹਾ ਮੈਨੂੰ ਰਹਿਣ ਦਿਓ।
ਉਹ ਨਹੀਂ, ਫਿਰ ਤੇਰੀ ਸੱਸ ਮਾਂ ਨੇ ਵੇਖਣਾ ਵੀ ਤੇਰੀ ਮਾਂ ਨੇ ਕਿਹੜਾ ਸੂਟ ਬਣਾ ਕੇ ਦਿੱਤਾ ਵਾ। ਤੈਨੂੰ ਨਹੀਂ ਪਤਾ ਸੱਸਾਂ ਬੜੀਆਂ ਵੱਧ ਹੁੰਦੀਆਂ ਵਾ।
ਕੋਈ ਨਹੀਂ ਮੰਮੀ।
ਉਹ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਆ ਪੁੱਤ, ਤੂੰ ਨਾ ਬਹੁਤਾ ਸਾਡਾ ਸੋਚਿਆ ਨਾ ਕਰ।
ਚੱਲ ਆ ਜਾਓ। ਤੇ ਮੰਮੀ ਮੈਂ ਨਹੀਂ ਸੋਚਣਾ ਤੇ ਕਿੰਨੇ ਸੋਚਣਾ ਤੁਹਾਡਾ?
ਮੇਰੀ ਗੱਲ ਸੁਣ ਪੁੱਤ, ਜੇ ਅਸੀਂ ਥੋੜਾ ਬਹੁਤਾ ਦੁੱਧ ਦਾ ਕੰਮ ਕਰਦੇ ਆ ਤੇ ਤੇਰੇ ਵਾਸਤੇ ਹੀ ਆ, ਅਸੀਂ ਕਿਹੜਾ ਕਿਸੇ ਨੂੰ ਦੇਣਾ, ਕੱਲੀ ਕੱਲੀ ਤੂੰ ਹੈਗੀ ਆ।
ਤੇ ਪਰ ਪਰ ਬਾਅਦ ਚ ਮੰਮੀ ਤੁਸੀਂ ਆਪਣਾ ਹੱਥ ਘੁੱਟ ਘੁੱਟ ਕੇ ਚੱਲਣਾ ਤੇ ਕੀ ਫਾਇਦਾ।
ਆ ਚੱਲ ਪੁੱਤ, ਤੇਰੇ ਵਾਸਤੇ ਹੀ ਕਰਨ ਡਏ ਆ।
ਚੱਲ ਆ ਜਾਓ।
ਆਹੋ ਚੱਲ ਆ। ਆ ਕੁੜੀ ਨੇ ਤੇ ਹੋਰ ਫਿਕਰ ਪਾਤਾ ਵਾ ਵੀ ਮੇਰੇ ਦੇਰ ਨੇ ਵੀ ਨਾਲ ਆਉਣਾ, ਹੁਣ ਦੇਰ ਦੇ ਕੱਪੜੇ ਨਹੀਂ ਬਣਦੇ। ਕੀ ਦੱਸਾਂ ਇਹਨੂੰ ਮੈਂ ਵੀ ਅੱਗੇ ਮੈਂ ਦੋਧੀ ਵੱਲ ਘੱਲਿਆ ਉਹਨੂੰ।
ਕੀ ਗੱਲ ਬੁੜਬੁੜ ਕਰੀ ਜਾਣ ਕੱਲੀ?
ਬੁੜ ਬੁੜ ਕੀ ਕਰਨਾ ਵਾ, ਪ੍ਰਾਹੁਣੇ ਦਾ ਫੋਨ ਆਇਆ ਸੀਗਾ, ਆਂਦਾ ਸੀ ਵੀ ਲੈਣ ਆਉਣਾ ਮੈਂ, ਤੇ ਆਂਦੀ ਸੀ ਵੀ ਇੱਕ ਦਿਨ ਖਲੋ ਜਾਓ, ਤੇ ਉਹਨੇ ਹੋਰ ਕਹਿਤਾ ਈ ਵੀ ਉਹਦੇ ਦੇਰ ਨੇ ਵੀ ਨਾਲ ਆਉਣਾ ਲੈਣ।
ਹੈਂ, ਕੀ ਕਹਿੰਦਾ? ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਦੋਵੇਂ ਭਰਾ ਵਾ, ਉਹ ਕਿਹੜਾ ਵੀ ਕਿਤੇ ਬਾਹਰੋਂ ਆ।
ਉਹ ਭਰਾ ਦੀ ਗੱਲ ਨਹੀਂ ਆ, ਭਾਵੇਂ ਜਿੰਨੀ ਵਾਰੀ ਮਰਜ਼ੀ ਆਵੇ, ਪਰ ਪਹਿਲੀ ਵਾਰੀ ਆਉਣਾ, ਉਹਦੇ ਕੱਪੜੇ ਬਣਦੇ ਜੇ ਫਿਰ।
ਆਹੋ, ਉਹ ਚੱਲ ਕੋਈ ਗੱਲ ਨਹੀਂ, ਜਿੱਥੇ ਇੰਨਾ ਕੀਤਾ ਹੋਰ ਹਜ਼ਾਰ ਦੋ ਹਜ਼ਾਰ ਦੀ ਕੋਈ ਗੱਲ ਨਹੀਂ ਗੀ।
ਤੇ ਲੈ ਆਏ ਦੋਧੀ ਕੋ ਪੈਸੇ?
ਮੇਰੀ ਗੱਲ ਸੁਣ, ਹੈਂ, ਪੈਸੇ ਮੈਂ ਲੈਣ ਦੇ, ਕੋਈ ਗੱਲ ਨਹੀਂ ਗੀ।
ਲੈ ਆਏ ਜੇ? ਅੱਛਾ, ਤੇ ਆਹ ਹਜ਼ਾਰ ਬਾਰਾਂ ਸੌ ਦਾ ਸੂਟ ਤੇ ਉਹਦਾ ਵੀ ਆਉਣਾ।
ਆਹੋ, ਉਹ ਚੱਲ ਮੇਰੀ ਗੱਲ ਸੁਣ ਲਾ, ਪਿਆਰ ਪਿਊਰ ਦੇ ਦੀ, ਕਿਹੜਾ ਕੋਈ ਰੋਜ਼ ਤੁਰਿਆ ਵਾ, ਠੀਕ ਨੀ?
ਹਾਂ ਆਹੋ, ਨਹੀਂ ਨਹੀਂ, ਉਹਨੂੰ ਕੱਪੜੇ ਬਣਦੇ ਆ, ਉਹਦੀ ਮਾਂ ਦੀ ਜ਼ਬਾਨ ਬੜੀ, ਮੁੜ ਕੇ ਆਖੂਗੀ ਵੀ ਮੇਰਾ ਪੁੱਤ ਪਹਿਲੀ ਵਾਰੀ ਗਿਆ ਤੇ ਕੱਪੜੇ ਨੀ ਦਿੱਤੇ।
ਆਹੋ, ਉਹ ਮੇਰੀ ਗੱਲ ਸੁਣ ਲਾ, ਜੋ ਤੇਰੀ ਕੁੜੀ ਕਹਿੰਦੀ ਹੈ ਨਾ ਆਪਣੀ ਆਪਣੀ ਦਲਜੀਤ, ਉਹਦੇ ਹਿਸਾਬ ਨਾਲ ਜੋ ਜਿਸ ਤਰ੍ਹਾਂ ਵਰਤਣਾ ਉਸ ਤਰ੍ਹਾਂ ਵਰਤੀ ਜਾ। ਮੇਰੀ ਸੁਣ ਲੈ, ਸਾਡੇ ਚੰਗਿਆਂ ਬੰਦਿਆਂ ਨਾਲ ਮੱਥਾ ਲੱਗ ਗਿਆ ਵਾ, ਠੀਕ ਨੀ?
ਮੇਰੀ ਗੱਲ ਸੁਣੋ, ਉਹ ਤੇ ਆਂਦੀ ਮੰਮੀ ਮੇਰਾ ਸੂਟ ਰਹਿਣ ਦੇ, ਪਰ ਮੈਂ ਤੇਰੀ ਸੱਸ ਨੇ ਗੱਲਾਂ ਕਰਨੀਆਂ ਵਾ ਵੀ ਪੇਕੇ ਗਈ ਸੀਗੀ, ਰਹਿ ਕੇ ਆਈ ਦੋ ਤਿੰਨ ਦਿਨ, ਤਾਂ ਮਾਂ ਨੇ ਸੂਟ ਨਾ ਬਣਾ ਕੇ ਦਿੱਤਾ। ਤੁਹਾਨੂੰ ਕੀ ਪਤਾ ਵਾ ਸੱਸਾਂ ਦੀਆਂ ਜ਼ਬਾਨਾਂ ਫੜ ਲੈਣੀਆਂ ਕਿਤੇ।
ਉਹ ਚਲੋ ਤੇਰੀ ਗੱਲ ਠੀਕ ਹੈ ਯਾਰ, ਜੋ ਕਰਨਾ ਵਾ ਨਾ, ਪੈਸੇ ਮੈਂ ਲੈਣ ਦੇ, ਜੋ ਮਰਜ਼ੀ ਕਰ ਲਾ, ਠੀਕ ਹੈ ਨਾ? ਕਿਹਦਾ ਬਣਾਉਣਾ ਵਾ, ਕਿਹਦਾ ਲਾਉਣਾ, ਜੋ ਮਰਜ਼ੀ ਕਰ, ਉਹ ਤੇਰੀ ਜ਼ਿੰਮੇਵਾਰੀ ਆ ਹੁਣ, ਠੀਕ ਆ?
ਤੇ ਮੈਂ ਏਦਾਂ ਕਰਦੀ ਆ ਫਿਰ, ਹੁਣ ਪ੍ਰਾਹੁਣੇ ਨੇ ਪਰਸੋਂ ਲੈਣ ਆਉਣਾ ਤੇ ਮੈਂ ਸਵੇਰੇ ਜਾ ਕੇ ਕੁੜੀ ਨਾਲ ਤੇ ਕੱਪੜੇ ਬਣਾ ਲਿਆਉਂਦੀ ਆ, ਤੇ ਨਾਲੇ ਨਾ ਘਰ ਦਾ ਥੋੜਾ ਬਹੁਤਾ ਸਮਾਨ ਲੈ ਆਉਣੀ, ਹੁਣ ਦੇਰ ਨੇ ਪਹਿਲੀ ਵਾਰੀ ਆਉਣਾ ਵਾ।
ਹੈਂ, ਅੱਛਾ, ਚੱਲ ਇਸ ਤਰ੍ਹਾਂ ਕਰ ਲਾ। ਉਹ ਚੱਲ ਯਾਰ ਕੋਈ ਗੱਲ ਨਹੀਂ,
ਹੈਂ, ਚੱਲ ਉਹਨੂੰ ਵੀ ਚੰਗਾ ਚਾਹ ਪਾਣੀ ਪਿਆ ਲਾਂਗੇ।
ਉਹ ਕੋਈ ਗੱਲ ਨੀ, ਤੂੰ ਕਿਸੇ ਗੱਲ ਦੀ ਚਿੰਤਾ ਨਾ ਕਰਿਆ ਕਰ ਮੇਰੇ ਹੁੰਦਿਆਂ, ਠੀਕ ਆ? ਜੇ ਚੰਗਿਆਂ ਬੰਦਿਆਂ ਨਾਲ ਮੱਥਾ ਲੱਗ ਜੇ ਨਾ, ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਹੀਂ ਪਛਾਣ ਹੋਈਦਾ ਹੁੰਦਾ, ਕੋਈ ਗੱਲ ਨਹੀਂ ਗੀ।
ਆ ਚੱਲ
ਆਹ ਅੱਗੇ ਵਿਆਹ ਵੀ ਚੰਗਾ ਭਲਾ ਕਰ ਹੀ ਦਿੱਤਾ, ਸਾਰੇ ਕੰਮ ਹੋਏ ਨੇ ਆ। ਆਹ ਨਵੇਂ ਨਵੇਂ ਕੰਮ ਧੰਦਾ, ਚਲੋ ਦੋ ਚਾਰ ਵਾਰੀ ਆਉਣਾ ਜਾਣਾ, ਮੁੜ ਕੇ ਚੱਲ ਇਸ ਤਰ੍ਹਾਂ ਕਿਤੇ ਕਿਤੇ ਉਹ ਤੇ ਗੱਲ ਵਾ।
ਆਹੋ, ਵਿਚਾਰਾ ਆਇਆ ਨਹੀਂ ਨਾ ਤੇ ਉਹਦਾ ਵੀ ਜੀ ਕਰਦਾ ਨਾ ਭਰਾ ਦੇ ਸਹੁਰੇ ਜਾਵਾਂ।
ਉਹ ਚੱਲ ਹੁੰਦਾ ਹੀ ਆ, ਇਹ 'ਚ ਕਾਹਦੀ ਗੱਲ ਵਾ।
ਆਹੋ, ਚੱਲ ਕੋਈ ਨਹੀਂ, ਆਉਂਦਾ ਵਾ ਨਾ ਤੇ ਚਲੋ ਵੀ ਆਣ ਕੇ ਘਰ ਬਾਰ ਵੇਖਣਾ ਹੋਊ ਉਹਨੇ ਵੀ।
ਆਹ ਤੇ ਪਰ ਇੱਕ ਗੱਲ ਵਾ, ਉਹ ਸਮਾਂ ਠਹਿਰ ਕੇ ਨਾ ਅਸੀਂ ਵੀ ਆਪਣੇ ਮਕਾਨਾਂ ਮਕੂਨਾਂ ਦਾ ਕੋਈ ਨਾ ਕੰਮ ਸਿੱਧਾ ਕਰੀਏ, ਜਿਹੜਾ ਵੱਡਾ ਭਰਾ ਸਾਡਾ ਤੇ ਗਿਆ ਲੱਥ।
ਹਾਂ ਹਾਂ, ਚੱਲ ਕੋਈ ਨਹੀਂ, ਆਪੇ ਸਿੱਧੇ ਹੋ ਜਾਣਗੇ।
ਹੈਂ।
ਮਕਾਨਾਂ 'ਚ ਰਹਿਣ ਡੇ, ਕਿਹੜੇ ਬਾਹਰ ਰਹਿਣ ਡਏ।
ਆਹੋ, ਉਹ ਤੇ ਗੱਲ ਵਾ।
ਕੋਈ ਗੱਲ ਨਹੀਂ।
ਹੈਂ।
ਤੇ ਕੁੜੀ ਡਈ ਅੰਦਰ ਸਫਾਈਆਂ ਸਫੂਈਆਂ ਕਰਨ ਤੇ ਫਿਰ ਮੈਂ ਸਵੇਰੇ ਜਾਊਂਗੀ ਲੈ ਕੇ ਉਹਨੂੰ ਹੁਣ।
ਚੱਲ ਠੀਕ ਆ, ਠੀਕ ਆ।
ਠੀਕ ਵਾ ਨਾ?
ਆਹੋ ਆਹੋ, ਮੈਂ ਕੋਈ ਨਹੀਂ ਕੰਮ ਧੰਦਾ ਵੇਖਣਾ ਮਾੜਾ ਪਤਲਾ।
ਚੱਲ ਵੇਖ ਲਓ ਕੋਈ ਕੰਮ ਧੰਦਾ ਤੁਸੀਂ ਵੀ ਕੋਈ, ਤੇ ਮੈਂ ਵੀ ਵੇਖਾਂ ਆਪਣਾ ਕੋਈ।
ਆਹੋ, ਚੰਗਾ।